ਹਲਕਾ majitha 'ਚ ਅੱਜ ਤ੍ਰਿਕੋਣਾ ਮੁਕਾਬਲਾ ਔਰ ਇਹ ਤ੍ਰਿਕੋਣਾ ਮੁਕਾਬਲਾ ਬਣਾਇਆ ਹੈ aam aadmi party ਦੇ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਨੇ। ਸਾਡੇ ਨਾਲ ਮੌਜੂਦ ਨੇ ਹਿੰਮਤ ਸਿੰਘ ਸ਼ੇਰਗਿੱਲ ਜੀ। ਸ਼ੇਰਗਿੱਲ ਜੀ, ਕੀ ਲੱਗ ਰਿਹਾ ਤੁਹਾਨੂੰ, ਕੀ ਰਿਸਪੌਂਸ ਅੱਜ?
ਬਹੁਤ ਵਧੀਆ ਰਿਸਪੌਂਸ ਹੈ ਜੀ। ਅਸੀਂ ਇੱਕ ਸਰਵੇ ਕੀਤੀ ਸੀਗੀ ਦੋ ਦਿਨ ਪਹਿਲਾਂ ਤੇ ਉਹਦੇ 'ਚ ਵੀ ਜਿਹੜਾ ਰਿਪੋਰਟ ਆ ਰਹੀ ਸੀ, ਬਹੱਤਰ ਪਰਸੈਂਟ aam aadmi party ਦੇ ਹੱਕ 'ਚ majitha ਹਲਕਾ 'ਚ ਰਿਪੋਰਟ ਆਈ ਸੀ।
ਹੁਣੇ ਹਿੰਮ- majitha, ਬਿਕਰਮ ਸਿੰਘ ਮਜੀਠੀਆ ਨੇ ਸਾਡੇ Jagbani ਤੇ ਕਿਹਾ ਕਿ ਜਦੋਂ ਉਹਨਾਂ ਦੀ ਸਰਕਾਰ ਬਣੇਗੀ, ਉਹ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰ ਦੇਣਗੇ। ਤੁਸੀਂ ਕਹਿੰਦੇ ਉਹਨਾਂ ਨੂੰ ਬੰਦ ਕਰਨਾ, ਉਹ ਕਹਿੰਦੇ ਹੁਣ ਉਹਨਾਂ ਨੇ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਨ ਦਾ ਦਾਅਵਾ ਕਰ ਦਿੱਤਾ।
ਬਿਕਰਮ ਮਜੀਠੀਆ ਇੱਕ ਸਮਗਲਰ ਹੈ, ਡਰੱਗ ਸਮਗਲਰ ਹੈ ਤੇ aam aadmi party ਦੀ ਸਰਕਾਰ ਬਣ ਰਹੀ ਹੈ। ਬਿਕਰਮ ਮਜੀਠੀਆ ਜੇਲ੍ਹ 'ਚ ਹੋਊਗਾ ਕਿਉਂਕਿ ਉਹ ਡਰੱਗ ਸਮਗਲਿੰਗ ਕਰਦਾ। ਬਿਕਰਮ ਮਜੀਠੀਆ ਨੇ ਬਹੁਤ ਲੋਕਾਂ ਤੇ ਝੂਠੇ ਪਰਚੇ ਕੀਤੇ ਆ ਤੇ ਜਿੰਨੇ ਵੀ ਉਹਨੇ ਝੂਠੇ ਪਰਚੇ ਕੀਤੇ ਆ, ਓਨੇ ਹੀ ਪਰਚੇ ਉਹਦੇ ਉੱਪਰ ਹੋਣਗੇ, ਕਿਉਂਕਿ ਝੂਠੇ ਪਰਚੇ ਕਰਨਾ ਇੱਕ ਕ੍ਰਿਮੀਨਲ ਐਕਟ ਆ। ਬਿਕਰਮ ਮਜੀਠੀਆ ਇੱਕ ਕ੍ਰਿਮੀਨਲ ਹੈ। aam aadmi party ਦੀ ਸਰਕਾਰ ਬਣ ਰਹੀ ਹੈ। ਉਹ ਤਾਂ ਮਾਲਵੇ 'ਚ ਹੀ ਇੰਨੀਆਂ ਸੀਟਾਂ ਆ ਰਹੀਆਂ ਕਿ aam aadmi party ਦੀ ਸਰਕਾਰ ਬਣ ਰਹੀ ਹੈ। ਸੋ ਬਣ ਕੇ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਜੇਲ੍ਹ 'ਚ ਪਾਵਾਂਗੇ। ਇਹਦਾ ਉਹ ਹਾਲ ਕਰਾਂਗੇ ਕਿ ਦੁਬਾਰਾ ਕੋਈ ਨਸ਼ਿਆਂ ਦਾ ਤਸਕਰ ਬਿਕਰਮ ਮਜੀਠੀਆ ਨਹੀਂ ਬਣੂਗਾ।
ਤੁਸੀਂ ਮਾਲਵੇ ਦੀ ਗੱਲ ਕੀਤੀ, ਮਾਝਾ 'ਚ ਤੁਹਾਨੂੰ ਲੱਗਦਾ aam aadmi party ਦਾ ਆਧਾਰ ਹੈ ਜਾਂ ਫਿਰ ਵੀਕ ਹੈ?
ਇੱਥੇ ਵੀ ਸਵੀਪ ਕਰ ਰਹੀ ਜੀ। ਵੋਟਰ ਸਾਇਲੈਂਟ ਸੀਗਾ, ਹੁਣ ਵੋਟਰ ਖੁੱਲ੍ਹ ਕੇ ਸਾਹਮਣੇ ਆਇਆ। ਮੈਂ ਰੋਡ ਸ਼ੋਅ ਕੀਤਾ, ਜਿਹੜੀ ਲਾਸਟ ਦਿਨ ਸੀ ਕੰਪੇਨਿੰਗ ਦੀ, ਸਭ ਤੋਂ ਵੱਡਾ ਰੋਡ ਸ਼ੋਅ aam aadmi party ਦਾ ਹੋਇਆ। ਲੋਕੀ ਟਰੈਕਟਰਸ ਤੇ ਆ ਗਏ ਬਾਹਰ, ਖੁੱਲ੍ਹ ਕੇ ਬਾਹਰ ਆ ਗਏ। ਪਹਿਲੋਂ ਬਿਕਰਮ ਮਜੀਠੀਆ ਨੇ ਇੱਕ ਦਹਿਸ਼ਤ ਦਾ ਮਾਹੌਲ ਇੱਥੇ ਪੈਦਾ ਕੀਤਾ ਸੀ ਝੂਠੇ ਪਰਚੇ ਕਰਕੇ। ਹੁਣ ਮਾਝਾ ਵੀ ਬਹੁਤ ਸਵੀਪ ਕਰ ਰਿਹਾ ਹੈ, ਸੁਨਾਮੀ ਆ ਰਹੀ ਹੈ। ਦੁਆਬੇ 'ਚ ਵੀ ਸਵੀਪ ਕਰ ਰਹੀ ਹੈ, ਸੁਨਾਮੀ ਆ ਰਹੀ ਹੈ। ਇੱਕ ਸੌ ਦਸ ਤੋਂ ਉੱਪਰ ਸੀਟਾਂ, ਸੌ ਪੱਕੀਆਂ ਉੱਪਰ, ਇੱਕ ਸੌ ਦਸ ਤੋਂ ਵੀ ਉੱਪਰ ਸੀਟਾਂ ਆਉਣ ਦਾ ਲੱਗ ਰਿਹਾ ਹੈ। ਜੋ ਦਿੱਲੀ 'ਚ ਹੋਇਆ ਸੀਗਾ ਛਿਆਨਵੇਂ ਪਰਸੈਂਟ, ਸੜਸਠ ਆਊਟ ਆਫ ਸੱਤਰ, ਇੱਥੇ ਵੀ ਇੱਕ ਸੌ ਦਸ ਪਲੱਸ ਲੱਗ ਰਿਹਾ।
ਆਪਾਂ ਤੁਹਾਡੇ ਹਲਕੇ 'ਚ ਘੁੰਮ ਰਹੇ ਹਾਂ, ਆਪਾਂ ਦੇਖ ਰਹੇ ਹਾਂ ਕਿ ਜਿੰਨੇ ਵੀ ਬੂਥ ਹੈ, ਉੱਥੇ ਉਹਨਾਂ ਦੇ ਬੂਥਾਂ ਦੇ ਬਾਹਰ aam aadmi party ਦੇ ਵਰਕਰ ਨਹੀਂ ਦਿਖਾਈ ਦੇ ਰਹੇ। ਕਿਉਂ? ਤੁਹਾਡੇ ਕੋਲ ਲੋਕਲ ਟੀਮ ਦੀ ਕਮੀ ਹੈ ਜਾਂ ਕੀ ਚੱਕਰ?
ਬਿਲਕੁਲ aam aadmi party ਦੇ ਤੁਸੀਂ ਵੋਲੰਟੀਅਰਸ ਹੈਗੇ, ਤੁਹਾਨੂੰ ਸ਼ਾਇਦ ਤੁਸੀਂ ਚੰਗੀ
ਮੈਂ ਦੇਖਿਆ ਤਾਂ ਕਈ ਜਗ੍ਹਾ ਤੇ ਘੁੰਮ ਰਹੇ ਆਪਾਂ ਤਾਂ ਨਹੀਂ ਦਿ- ਦਿਖ ਰਹੇ।
ਬਿਲਕੁਲ ਹੈਗੇ, ਅੰਦਰ ਵੀ ਪੋਲਿੰਗ ਏਜੰਟਸ ਵੀ ਹੈਗੇ ਆ, ਤੁਸੀਂ ਜਾ ਕੇ ਪਤਾ ਕਰੋ। ਸਾਡੇ ਪੋਲਿੰਗ ਏਜੰਟ ਵੀ ਹੈਗੇ, ਸਾਡੇ ਬੂਥਸ ਵੀ ਹੈਗੇ। ਇਹ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਗਲਤ ਇਨਫੋਰਮੇਸ਼ਨ।
ਜੀ ਚਲੋ, ਮੈਂ ਇੱਕ ਹੋਰ ਅਹਿਮ ਫੈਸਲਾ, ਇੱਕ ਅਹਿਮ ਸਵਾਲ ਹੈ ਮੇਰੇ ਨਾਲ। ਮੇਰੇ ਕੋਲ ਵੀ ਮੋਬਾਈਲ ਤੇ ਮੈਸੇਜ ਆ ਰਿਹਾ ਹੈ ਕਿ ਹਿੰਮਤ ਸਿੰਘ ਸ਼ੇਰਗਿੱਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਲਈ ਅਠਵੰਜਾ ਹਜ਼ਾਰ ਲੋਕਾਂ ਨੇ ਮਿਸ ਕਾਲ ਮਾਰੀ। ਇਹ ਸਰਵੇ ਕੌਣ ਕਰਾ ਰਿਹਾ?
ਸਰ, ਤੁਸੀਂ ਦੇਖੋ ਇਸ ਤਰ੍ਹਾਂ ਕਿ ਅ, ਮੈਂ ਆਪਣਾ ਪ੍ਰਚਾਰ ਕਰ ਰਿਹਾ, ਦੋ ਦਿਨ ਹੋ ਗਏ ਸਾਡਾ ਪ੍ਰਚਾਰ ਬੰਦ ਹੋ ਗਿਆ। ਬਾਕੀ ਜੋ ਫੈਸਲਾ ਪਾਰਟੀ ਕਰਦੀ ਹੈ ਉਹ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਜੇਕਰ aam aadmi party ਸਰਕਾਰ ਬਣਾਉਂਦੀ ਹੈ ਤੇ ਹਿੰਮਤ ਸਿੰਘ ਸ਼ੇਰਗਿੱਲ ਚਿਹਰਾ ਹੋ ਸਕਦੇ ਨੇ? ਜਿਸ ਤਰ੍ਹਾਂ ਸਰਵੇ ਚੱਲ ਰਿਹਾ, ਲੋਕਾਂ, ਆਮ ਲੋਕਾਂ ਕੋਲ ਸਰਵੇ ਆ ਰਿਹਾ।
ਦੇਖੋ ਜੀ, ਸਰਵੇ ਚੱਲਦੇ ਰਹਿੰਦੇ ਆ, ਪਰ ਇਸ ਤਰ੍ਹਾਂ ਕਿ
ਸਰਵੇ ਤੁਸੀਂ ਤੇ ਕਰੋਗੇ ਨਾ, ਜਾਂ ਤੇ ਕਾਂਗਰਸ ਤੇ ਅਕਾਲੀ ਦਲ ਤੇ ਨਹੀਂ ਕਰਾ ਰਹੀ ਹੋਏਗੀ, ਤੁਹਾਡੀ ਪਾਰਟੀ ਹੀ ਕਰਾ ਰਹੀ ਹੋਏਗੀ।
ਇਹ ਸਾਰੇ ਫੈਸਲੇ ਪਾਰਟੀ ਕਰਦੇ ਜੀ। Thank you.
ਇਹ ਸਨ ਹਿੰਮਤ ਸਿੰਘ ਸ਼ੇਰਗਿੱਲ, ਜਿਨ੍ਹਾਂ ਦਾ ਦਾਅਵਾ ਹੈ ਕਿ aam aadmi party ਪੰਜਾਬ 'ਚ ਇੱਕ ਸੌ ਦਸ ਤੋਂ ਵੱਧ ਸੀਟਾਂ ਤੇ ਸਰਕਾਰ ਬਣਾਏਗੀ। ਕੈਮਰਾਮੈਨ ਕੇਵਲ ਦੇ ਨਾਲ ਰਿਮਾਂਸ਼ੂ ਗਾਬਾ, Jagbani ਟੀਵੀ।